ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਪਿੰਡ ਅੱਚਰਵਾਲ ਦੀ। ਪਿੰਡ ਅੱਚਰਵਾਲ ਪਿੰਡ ਝੋਰੜਾ ਦੇ ਨੇੜੇ ਹੀ ਹੈ। ਇੱਥੋਂ ਦੇ ਨੰਬਰਦਾਰ ਹਰਨਾਮ ਸਿੰਘ ਜੀ ਬਾਬਾ ਜੀ ਦੇ ਸੰਗੀ ਨੇ ਆ ਕੇ ਬਾਬਾ ਜੀ ਦੇ ਦਰਸ਼ਨ ਕਰਨੇ ਅਤੇ ਸੇਵਾ ਵੀ ਕਰਨੀ। ਇਸ ਦਾ ਮੁੰਡਾ ਬਾਵਾ ਸਿੰਘ 16 ਜਮਾਤਾਂ ਪੜ੍ਹ ਕੇ ਗੁਰੂ ਨੂੰ ਪਿਆਰਾ ਹੋ ਗਿਆ, ਸਰੀਰ ਛੱਡ ਗਿਆ। ਛੋਟਾ ਮੁੰਡਾ ਗੁਰਸ਼ਰਨ ਸਿੰਘ ਪੜ੍ਹ ਰਿਹਾ ਸੀ। ਜਿਸ ਵੇਲੇ ਇਸ ਨੇ 10 ਜਮਾਤਾਂ ਪਾਸ ਕਰੀਆਂ ਤਾਂ ਇਸ ਦੀ ਮਾਤਾ ਸ਼ਾਮ ਕੌਰ ਆਪਣੇ ਪਤੀ ਹਰਨਾਮ ਸਿੰਘ ਨੂੰ ਕਹਿੰਦੀ, ਮੈਂ ਮੁੰਡੇ ਨੂੰ ਅੱਗੇ ਨਹੀਂ ਪੜ੍ਹਾਉਣਾ, ਕਿਉਂਕਿ ਮੇਰਾ ਵੱਡਾ ਮੁੰਡਾ 16 ਪੜ੍ਹ ਕੇ ਸਰੀਰ ਛੱਡ ਗਿਆ, ਮੇਰਾ ਮਨ ਇਸ ਕਰਕੇ ਡਰਦਾ ਹੈ। ਸਰਦਾਰ ਹਰਨਾਮ ਸਿੰਘ ਜੀ ਸਿਆਣੇ ਸਨ, ਕਹਿੰਦੇ ਪੜ੍ਹਾਈ ਦੀ ਜ਼ਰੂਰ ਲੋੜ ਹੈ, ਪਰ ਮਾਤਾ ਦਾ ਦਿਲ ਧੀਰ ਨਾ ਧਰੇ। ਤਾਂ ਸਰਦਾਰ ਹਰਨਾਮ ਸਿੰਘ ਘਰਵਾਲੀ ਨੂੰ ਅਤੇ ਮੁੰਡੇ ਗੁਰਸ਼ਰਨ ਸਿੰਘ ਨੂੰ ਬਾਬਾ ਜੀ ਦੇ ਕੋਲੇ ਝੋਰੜੀ ਠਾਠ ਵਿੱਚ ਲੈ ਗਿਆ ਅਤੇ ਬੇਨਤੀ ਕਰ ਦਿੱਤੀ ਕਿ ਬਾਬਾ ਜੀ, ਮੈਂ ਇਸ ਮੁੰਡੇ ਨੂੰ ਪੜ੍ਹਾਉਣਾ ਚਾਹੁੰਦਾ ਹਾਂ, ਪਰ ਘਰਵਾਲੀ ਨੇ 10 ਪੜ੍ਹਾ ਕੇ ਪੜ੍ਹਨੋਂ ਹਟਾ ਲਿਆ। ਨਾਲ ਹੀ ਘਰਵਾਲੀ ਨੇ ਬੇਨਤੀ ਕਰ ਦਿੱਤੀ ਕਿ ਬਾਬਾ ਜੀ, ਮੇਰਾ ਮੁੰਡਾ ਇਸ ਤੋਂ ਵੱਡਾ 16 ਜਮਾਤਾਂ ਪੜ੍ਹ ਕੇ ਨੌਜਵਾਨ ਸਰੀਰ ਛੱਡ ਗਿਆ, ਜਿਸ ਕਰਕੇ ਮੇਰਾ ਮਨ ਡਰਦਾ ਹੈ। ਤਾਂ ਬਾਬਾ ਜੀ ਨੇ ਬਚਨ ਕੀਤਾ, ਬੀਬਾ, ਇਹ ਭਾਣਾ ਇਸੇ ਤਰ੍ਹਾਂ ਹੀ ਵਰਤਣਾ ਸੀ, ਪਰ ਤੇਰਾ ਮੁੰਡਾ ਸਾਡੇ ਕੋਲ ਆ ਗਿਆ, ਇੱਥੇ ਸੇਵਾ ਕਰਦਾ ਹੈ। ਤੁਸੀਂ ਇਸ ਛੋਟੇ ਮੁੰਡੇ ਨੂੰ ਜ਼ਰੂਰ ਪੜ੍ਹਾਓ, ਇਹ ਚੰਗਾ ਅਫਸਰ ਬਣੇਗਾ। ਤਾਂ ਮਾਤਾ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ, ਮੇਰਾ ਪੁੱਤ ਮੈਨੂੰ ਦਿਖਾ ਦਿਓ, ਮੇਰਾ ਮਨ ਖੜ੍ਹ ਜਾਵੇਗਾ। ਤਾਂ ਬਾਬਾ ਜੀ ਕਹਿਣ ਲੱਗੇ, ਅੱਖਾਂ ਮੀਚ ਕੇ ਸਾਰੇ ਵਾਹਿਗੁਰੂ ਦਾ ਜਾਪ ਕਰੋ। ਤਾਂ ਇਹਨਾਂ ਨੇ ਇਸੇ ਤਰ੍ਹਾਂ ਹੀ ਕੀਤਾ। ਬਾਬਾ ਜੀ ਨੇ ਆਵਾਜ਼ ਮਾਰੀ, ਬਾਵਾ ਸਿੰਘ ਸਾਡੇ ਕੋਲ ਆ। ਤਾਂ ਇਹ ਹੱਥ ਬੰਨ੍ਹ ਕੇ ਬਾਬਾ ਜੀ ਦੇ ਕੋਲ ਆ ਖੜ੍ਹਿਆ। ਬਾਬਾ ਜੀ ਨੇ ਬਚਨ ਕੀਤਾ, ਮਾਤਾ ਖੋਲ੍ਹ ਅੱਖਾਂ, ਆਪ ਦੇ ਮੁੰਡੇ ਨੂੰ ਮਿਲ ਲੈ। ਜਦੋਂ ਅੱਖਾਂ ਖੋਲ੍ਹੀਆਂ ਤਾਂ ਮੁੰਡਾ ਸਾਹਮਣੇ ਖੜ੍ਹਾ ਹੈ। ਮਾਈ ਨੇ ਮੁੰਡੇ ਨੂੰ ਉੱਠ ਕੇ ਪਿਆਰ ਕਰਨਾ ਚਾਹਿਆ ਤਾਂ ਮੁੰਡਾ ਪਿੱਛੇ ਹਟ ਗਿਆ। ਕਹਿੰਦਾ, ਮਾਤਾ, ਆਪਣਾ ਇਤਨਾ ਹੀ ਸੰਬੰਧ ਸੀ, ਤੁਸੀਂ ਭਾਣਾ ਮੰਨੋ, ਗੁਰੂ ਨਾਲ ਜੁੜੇ ਰਹਿਣਾ। ਤਾਂ ਮਾਤਾ ਅੱਖਾਂ ਭਰ ਕੇ ਕਹਿੰਦੀ, ਬਾਬਾ ਜੀ, ਮੇਰੇ ਪੁੱਤ ਨੂੰ ਮੇਰੇ ਨਾਲ ਘਰ ਤੋਰੋ, ਮੇਰਾ ਤਾਂ ਫੇਰ ਮਨ ਖੜ੍ਹੇਗਾ। ਤਾਂ ਬਾਬਾ ਜੀ ਕਹਿੰਦੇ, ਮਾਤਾ, ਹੁਣ ਇਹ ਘਰ ਨਹੀਂ ਜਾ ਸਕਦਾ, ਇੱਥੇ ਹੀ ਸੇਵਾ ਕਰੇਗਾ। ਤੁਸੀਂ ਇਸ ਛੋਟੇ ਮੁੰਡੇ ਨੂੰ ਪੜ੍ਹਾਓ, ਇਹ ਪੜ੍ਹ ਕੇ ਵੱਡਾ ਅਫਸਰ ਬਣੇਗਾ। ਸੋ ਇਹਨਾਂ ਨੇ ਬਚਨ ਮੰਨ ਕੇ ਇਸ ਮੁੰਡੇ ਗੁਰਸ਼ਰਨ ਸਿੰਘ ਨੂੰ ਪੜ੍ਹਨ ਲਾ ਦਿੱਤਾ। ਮਾਲਕ ਦੀ ਐਸੀ ਕਿਰਪਾ ਹੋਈ, ਇਹ MA ਪੜ੍ਹ ਕੇ ਟੈਲੀਫੋਨ ਮਹਿਕਮੇ ਵਿੱਚ ਲੱਗ ਕੇ ਤਰੱਕੀ ਕਰਕੇ ਜਨਰਲ ਮੈਨੇਜਰ BSNL 4 ਜ਼ਿਲ੍ਹਿਆਂ ਦੇ ਅਫਸਰ ਬਣੇ ਹਨ। ਸਰਦਾਰ ਗੁਰਸ਼ਰਨ ਸਿੰਘ ਜੀ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਡਿਊਟੀ ਕਰ ਰਹੇ ਹਨ। ਇਹਨਾਂ ਦੀ ਸੁਪਤਨੀ ਦਾ ਨਾਮ ਸੁਖਦੇਵ ਕੌਰ ਹੈ। ਸਪੁੱਤਰ ਅੰਮ੍ਰਿਤਪਾਲ ਸਿੰਘ, ਸੁਪਤਨੀ ਬਲਜਿੰਦਰ ਕੌਰ, ਗੁਰਸੇਵਕ ਸਿੰਘ, ਸੁਪਤਨੀ ਸਿਮਰਨਜੀਤ ਕੌਰ, ਮਨਪ੍ਰੀਤ ਸਿੰਘ ਸੁਪਤਨੀ ਸੋਨੀਆ, ਸਰਦਾਰ ਗੁਰਸ਼ਰਨ ਸਿੰਘ ਦੀਆਂ ਦੋ ਭੈਣਾਂ ਬੀਬੀ ਬਸੰਤ ਕੌਰ, ਬੀਬੀ ਹਰਬੰਸ ਕੌਰ, ਇਹ ਸਾਰਾ ਪਰਿਵਾਰ ਹੀ ਨਾਨਕਸਰ ਦੇ ਸੰਗੀ ਹਨ। ਬੜੀ ਸ਼ਰਧਾ ਨਾਲ ਨਾਨਕਸਰ ਦੀ ਸੰਗਤ ਸੇਵਾ ਕਰਦੇ ਆ ਰਹੇ ਹਨ ਅਤੇ ਸਰਦਾਰ ਗੁਰਸ਼ਰਨ ਸਿੰਘ ਜੀ ਦਾਸ ਨੂੰ ਮਿਲਦੇ ਹੀ ਰਹਿੰਦੇ ਹਨ। ਸਾਖੀ ਬੀਬੀ ਜਸਮੇਲ ਕੌਰ। ਇਸ ਬੀਬੀ ਦਾ ਪਿੰਡ ਬਿਲਾਸਪੁਰ ਤਖਤੂਪੁਰੇ ਕੋਲ ਹੈ। ਇਸ ਦੀ ਮਾਤਾ ਬਚਨ ਕੌਰ ਅਤੇ ਪਿਤਾ ਸਰਦਾਰ ਭਰਪੂਰ ਸਿੰਘ ਜੀ ਇਹ ਗੁਰੂ ਘਰ ਦੇ ਸ਼ਰਧਾਲੂ ਸਨ। ਇਹਨਾਂ ਨੇ ਬੀਬੀ ਜਸਮੇਲ ਕੌਰ ਦੀ ਸ਼ਾਦੀ 27 ਹਾੜ 1949 ਵਿੱਚ ਪਿੰਡ ਅੱਚਰਵਾਲ ਸਰਦਾਰ ਬਲਵੰਤ ਸਿੰਘ ਨਾਲ ਕਰ ਦਿੱਤੀ, ਜੋ ਘਰ ਦੇ ਕੰਮ ਵੱਲ ਜ਼ਿਆਦਾ ਖਿਆਲ ਰੱਖਦਾ ਸੀ। ਪਰ ਬੀਬੀ ਨਿਤਨੇਮ ਕਰਦੀ ਕਰਕੇ ਉਸ ਦਾ ਮਨ ਬਣਿਆ ਕਿ ਮੇਰਾ ਪਤੀ ਵੀ ਅੰਮ੍ਰਿਤ ਛਕ ਕੇ ਨਿਤਨੇਮ ਕਰੇ। ਇਸ ਨੇ ਆਪਣੇ ਪਤੀ ਨੂੰ ਕਹਿਣਾ ਕਿ ਆਪਣੇ 2 ਕਿਲੋਮੀਟਰ ਤੇ ਪਿੰਡ ਝੋਰੜਾਂ ਬਾਬਾ ਜੀ ਦੁਨੀਆ ਨੂੰ ਤਾਰ ਰਹੇ ਹਨ, ਦੁਨੀਆ ਕਥਾ ਕੀਰਤਨ ਦਾ ਲਾਭ ਉਠਾ ਰਹੀ ਹੈ, ਆਪਾਂ ਵੀ ਚੱਲਿਆ ਕਰੀਏ। ਪਰ ਬਲਵੰਤ ਸਿੰਘ ਕਿਹਾ ਕਰੇ, ਤੂੰ ਉੱਥੇ ਜਾ ਕੇ ਕੀ ਲੈਣਾ ਹੈ, ਤੂੰ ਇਕੱਠ ਵਿੱਚ ਜਾ ਕੇ ਰੁਲ ਜਾਵੇਂਗੀ, ਮੈਂ ਤੈਨੂੰ ਲੱਭਦਾ ਫਿਰੂੰ, ਘਰੇ ਹੀ ਚੰਗਾ ਹਾਂ, ਨਾਲੇ ਮੈਨੂੰ ਕੰਮ ਜ਼ਿਆਦਾ ਹੈ। ਬੀਬੀ ਨੇ ਇੱਕ ਜੁਗਤੀ ਸੋਚੀ। ਇਸ ਦੇ ਗੁਆਂਢੀ ਬੀਬੀ ਸੁਰਜੀਤ ਕੌਰ ਦਾ ਮੁੰਡਾ 10 ਕੁ ਸਾਲ ਦਾ ਪਿੰਡ ਝੋਰੜੀ ਠਾਠ ਵਿੱਚ ਦੀਵਾਨ ਸੁਣਨ ਜਾਂਦਾ ਸੀ। ਇਸ ਮੁੰਡੇ ਨੂੰ ਸਮਝਾਇਆ ਕਿ ਜਦੋਂ ਤੂੰ ਨਾਨਕਸਰ ਝੋਰੜੀ ਜਾਵੇਂ, ਮੇਰੇ ਪਤੀ ਬਲਵੰਤ ਸਿੰਘ ਨੂੰ ਸੱਦ ਕੇ ਜਾਇਆ ਕਰ, ਨਾਲੇ ਕੋਈ ਨਾ ਕੋਈ ਨਾਨਕਸਰ ਦੀ ਗੱਲ ਸੁਣਾਇਆ ਕਰ। ਇਸ ਮੁੰਡੇ ਨੂੰ ਬੀਬੀ ਨੇ ਕੋਈ ਨਾ ਕੋਈ ਖਾਣ ਪੀਣ ਵਾਲੀ ਚੀਜ਼ ਦੇ ਦੇਣੀ, ਤਾਂ ਇਹ ਮੁੰਡਾ ਨਿੱਤ ਹੀ ਜਾਣ ਲੱਗਿਆ। ਇਸ ਦੇ ਕੋਲ 1-2 ਮਿੰਟ ਖੜ੍ਹ ਕੇ ਕਿਹਾ ਕਰੇ, ਆਓ ਜੀ ਨਾਨਕਸਰ ਝੋਰੜੀ ਚਲੀਏ, ਉੱਥੇ ਬੜਾ ਸੋਹਣਾ ਕੀਰਤਨ ਹੁੰਦਾ ਹੈ, ਬਾਬਾ ਜੀ ਬੜੇ ਪਿਆਰੇ ਪਿਆਰੇ ਬਚਨ ਕਰਦੇ ਹਨ ਅਤੇ ਖਾਣ ਪੀਣ ਨੂੰ ਚੰਗਾ ਮਿਲਦਾ ਹੈ। ਇਸ ਤਰ੍ਹਾਂ ਬਲਵੰਤ ਸਿੰਘ ਦੇ ਮਨ 'ਤੇ ਅਸਰ ਪਿਆ। ਇੱਕ ਦਿਨ ਮੁੰਡੇ ਦੇ ਕਹਿਣ 'ਤੇ ਨਾਲ ਤੁਰ ਪਿਆ। ਹੌਲੀ ਹੌਲੀ ਐਸਾ ਮਨ ਬਣਿਆ, ਬਾਬਾ ਜੀ ਦੇ ਦੀਵਾਨ ਵਿੱਚ ਜਾਣ ਲੱਗ ਪਿਆ। ਹੁਣ ਬੀਬੀ ਕਹਿਣ ਲੱਗੀ, ਆਪ ਤਾਂ ਦਰਸ਼ਨ ਕਰ ਆਂਦੇ ਹੋ, ਮੈਨੂੰ ਵੀ ਤਾਂ ਨਾਲ ਲੈ ਚੱਲਿਆ ਕਰੋ। ਪਰ ਇਹ ਕਹੇ, ਤੂੰ ਉੱਥੇ ਕੀ ਲੈਣਾ ਹੈ, ਇਕੱਠ ਵਿੱਚ ਰੁਲ ਜਾਵੇਂਗੀ। ਬੀਬੀ ਨੇ ਐਸਾ ਤਰੀਕਾ ਸੋਚਿਆ। ਪਿੰਡ ਅੱਚਰਵਾਲ ਤੋਂ ਹੀ ਇੱਕ ਬੀਬੀ ਸ਼ਾਮ ਕੌਰ ਅਤੇ 2-4 ਨਾਲ ਹੋਰ ਮਾਈਆਂ ਦੀਵਾਨ ਸੁਣਨ ਜਾਂਦੀਆਂ ਸਨ। ਉਹਨਾਂ ਦੇ ਨਾਲ ਰਲ ਕੇ ਜਾਇਆ ਕਰੇ, ਪਰ ਪਿੱਛੇ ਲੁੱਕ ਕੇ ਮਾਈਆਂ ਵਿੱਚ ਬੈਠ ਜਾਇਆ ਕਰੇ। ਅਰਦਾਸ ਹੋਣ ਤੋਂ ਪਹਿਲਾਂ ਇਹ 1-2 ਮਾਈਆਂ ਨੂੰ ਨਾਲ ਲੈ ਕੇ ਪਤੀ ਦੇ ਆਉਣ ਤੋਂ ਪਹਿਲਾਂ ਹੀ ਘਰ ਆ ਕੇ ਕੁੰਡਾ ਲਾ ਕੇ ਪੈ ਜਾਇਆ ਕਰੇ। ਜਦੋਂ ਬਲਵੰਤ ਸਿੰਘ ਆ ਕੇ ਆਵਾਜ਼ ਮਾਰੇ, ਕਹੇ ਕੁੰਡਾ ਖੋਲ੍ਹ, ਤਾਂ ਇਹ ਹੌਲੀ ਕੁ ਦੇਣੇ ਜਿਵੇਂ ਸੁੱਤੀ ਉੱਠਦੀ ਹੈ, ਇਸ ਤਰ੍ਹਾਂ ਆਵਾਜ਼ ਕੱਢੇ, ਹਾਂਜੀ ਮੈਂ ਕੁੰਡਾ ਖੋਲ੍ਹਦੀ ਹਾਂ। ਪਰ ਮਨੋਂ ਬੜੀ ਖੁਸ਼ ਹੋਵੇ ਕਿ ਮਾਲਕ ਨੇ ਕਿਰਪਾ ਕੀਤੀ ਹੈ, ਮੇਰਾ ਪਤੀ ਸੰਗਤ ਵਿੱਚ ਮੂਹਰੇ ਬੈਠ ਕੇ ਕੀਰਤਨ ਕਥਾ ਸੁਣਦਾ ਹੈ। ਇਸ ਤਰ੍ਹਾਂ ਕੁਝ ਸਮਾਂ ਬੀਤਿਆ।
ਪਰ ਕਈ ਵਾਰੀ ਬੀਬੀ ਨੇ ਮੁੜਨ ਲੱਗਿਆਂ ਉੱਥੋਂ ਕਾਹਲੀ ਵਿੱਚ ਦੌੜ ਵੀ ਲਾਉਣੀ ਕਿ ਕਿਤੇ ਮੇਰਾ ਪਤੀ ਮੈਥੋਂ ਪਹਿਲੇ ਹੀ ਨਾ ਘਰ ਜਾ ਪਹੁੰਚੇ। ਪਰ ਮਾਲਕ ਦੀ ਮਿਹਰ ਰਹੀ। ਇੱਕ ਦਿਨ ਜਦੋਂ ਇਸ ਦਾ ਪਤੀ ਠਾਠ ਨੂੰ ਜਾਣ ਲੱਗਿਆ ਤਾਂ ਇਸ ਬੀਬੀ ਜਸਮੇਲ ਕੌਰ ਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਪਤੀ ਪਰਮੇਸ਼ਰ ਕਿਰਪਾ ਕਰੋ, ਮੈਨੂੰ ਵੀ ਨਾਲ ਲੈ ਚੱਲੋ, ਚੰਗਾ ਪਾਸਾ ਹੀ ਹੈ, ਮੈਨੂੰ ਵੀ ਦਰਸ਼ਨ ਕਰਾ ਲਿਆਇਆ ਕਰੋ। ਤਾਂ ਮਾਲਕ ਦੀ ਐਸੀ ਮਿਹਰ ਹੋਈ, ਕਹਿੰਦਾ, ਚੱਲ ਹੋ ਤਿਆਰ, ਤੂੰ ਵੀ ਨਾਲ ਚੱਲਿਆ ਕਰ। ਇਹ ਵੀ ਆਪਣੇ ਪਤੀ ਨਾਲ ਜਾਣ ਲੱਗ ਪਈ। ਹੁਣ ਬਾਬਾ ਜੀ ਦਾ ਸ਼ੁਭ ਉਪਦੇਸ਼ ਇਹ ਹੀ ਹੁੰਦਾ ਸੀ, ਭਾਈ ਆਪ ਦੀ ਨੇਕ ਕਮਾਈ ਕਰੋ, ਗੁਰੂ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦੇ ਸਿੰਘ ਸਜੋ। ਤਾਂ ਇਸ ਬੀਬੀ ਨੇ ਕਹਿਣਾ ਕਿ ਜੇ ਆਪਾਂ ਅੰਮ੍ਰਿਤ ਛਕ ਲਈਏ ਤਾਂ ਬਲਵੰਤ ਸਿੰਘ ਨੇ ਕਹਿਣਾ, ਕਛਹਿਰੇ ਪਾਉਣੇ ਬੜੇ ਔਖੇ ਹਨ, ਨਾਲੇ ਕਿਰਪਾਨਾਂ ਢਿੱਡ ਪਾੜਨਗੀਆਂ, ਐਵੇਂ ਹੀ ਚੰਗੇ ਹਾਂ। ਤਾਂ ਭਾਗਾਂ ਵਾਲੀ ਬੀਬੀ ਨੇ ਖਿਆਲ ਰੱਖਣਾ, ਜਦੋਂ ਵੀ ਕੋਈ ਪਿੰਡੋਂ ਇੱਕ ਦੋ ਅੰਮ੍ਰਿਤ ਛਕਣ ਵਾਲੇ ਤਿਆਰ ਹੋਣ ਤਾਂ ਉਹਨਾਂ ਕੋਲ ਬੇਨਤੀ ਕਰ ਦੇਣੀ ਕਿ ਮੇਰੇ ਪਤੀ ਨੂੰ ਵੀ ਅੰਮ੍ਰਿਤ ਬਾਰੇ ਪ੍ਰੇਰਨਾ ਕਰੋ। ਤਾਂ ਜਦੋਂ ਇਸ ਨੂੰ ਕਿਸੇ ਨੇ ਕਹਿਣਾ ਤਾਂ ਇਸ ਨੇ ਨਾਂਹ ਨੁੱਕਰ ਕਰ ਦੇਣੀ। ਮਨ ਵਿੱਚ ਸੋਚ ਪੈਦਾ ਹੋ ਗਈ ਕਿ ਮਨਾ, ਦੁਨੀਆ ਦੂਰੋਂ ਦੂਰੋਂ ਆ ਕੇ ਅਤੇ ਪਿੰਡੋਂ ਵੀ ਜਾ ਕੇ ਅੰਮ੍ਰਿਤ ਛਕੀ ਜਾਂਦੇ ਹਨ, ਅਸੀਂ ਨਿਭਾਗੇ ਅੰਮ੍ਰਿਤ ਤੋਂ ਵਾਂਝੇ ਹੀ ਬੈਠੇ ਹਾਂ। ਇੱਕ ਦਿਨ ਇਸ ਦੇ ਪਿੰਡੋਂ ਇਸ ਦੇ ਮੇਲੀ ਗੇਲੀ ਅੰਮ੍ਰਿਤ ਛਕਣ ਨੂੰ ਤਿਆਰ ਹੋ ਗਏ ਤਾਂ ਬੀਬੀ ਨੇ ਇਹਨਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਤੁਹਾਡਾ ਸਾਥੀ ਹੈ, ਮੇਰੇ ਪਤੀ ਬਲਵੰਤ ਸਿੰਘ ਨੂੰ ਵੀ ਅੰਮ੍ਰਿਤ ਨਾਲ ਹੀ ਛਕਾ ਲਓ, ਪਰ ਮੇਰਾ ਨਾਂ ਨਹੀਂ ਲੈਣਾ ਕਿ ਉਹ ਕਹਿੰਦੀ ਹੈ। ਇਹਨਾਂ ਨੇ ਇਕੱਠੇ ਹੋ ਕੇ ਬਲਵੰਤ ਸਿੰਘ ਨੂੰ ਪ੍ਰੇਰਨਾ ਕਰਕੇ ਤਿਆਰ ਕਰ ਹੀ ਲਿਆ। ਤਾਂ ਇਹ ਘਰ ਵਾਲੀ ਜਸਮੇਲ ਕੌਰ ਨੂੰ ਕਹਿੰਦਾ, ਚੱਲ ਤੂੰ ਕਦੋਂ ਦੀ ਕਹਿੰਦੀ ਸੀ ਅੰਮ੍ਰਿਤ ਛਕ ਲੈ, ਤੂੰ ਵੀ ਹੁਣ ਨਾਲ ਤਿਆਰ ਹੋ। ਤਾਂ ਇਹ ਬੀਬੀ ਕਹਿੰਦੀ, ਸੱਤ ਬਚਨ ਜੀ, ਜੇ ਤੁਸੀਂ ਅੰਮ੍ਰਿਤ ਛਕ ਰਹੇ ਹੋ ਤਾਂ ਮੈਂ ਵੀ ਤੁਹਾਡੇ ਮਗਰ ਹੀ ਹਾਂ, ਸੱਤ ਬਚਨ ਅੰਮ੍ਰਿਤ ਜ਼ਰੂਰ ਛਕਾਂਗੇ। ਇਹਨਾਂ ਇਸ਼ਨਾਨ ਪਾਣੀ ਕਰਕੇ ਨਵੇਂ ਬਸਤਰ ਅਤੇ ਪੰਜੇ ਕਕਾਰ ਪਹਿਨ ਕੇ ਗੁਰੂ ਦੇ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਕੇ ਗੁਰੂ ਕੇ ਸਿੰਘ ਸਜ ਗਏ। ਇਸ ਤਰ੍ਹਾਂ ਭਾਗਾਂ ਵਾਲੀਆਂ ਬੀਬੀਆਂ ਆਪਦੇ ਪਤੀ ਨੂੰ ਵੀ ਗੁਰੂ ਵੱਲ ਮੋੜ ਦਿੰਦੀਆਂ ਹਨ। ਇਸ ਤਰ੍ਹਾਂ ਪਤੀ ਪਤਨੀ ਨਾਨਕਸਰ ਦੀ ਸੰਗਤ ਕਰਨ ਲੱਗੇ। ਪਿੰਡ ਝੋਰੜੀ ਹਾਜ਼ਰੀ ਭਰਨੀ ਅਤੇ ਨਾਨਕਸਰ ਪੁੰਨਿਆ ਤੇ ਵੀ ਆਉਣਾ। ਇੱਕ ਪੁੰਨਿਆ ਤੇ ਭਾਈ ਬਲਵੰਤ ਸਿੰਘ ਨੂੰ ਕੰਮ ਹੋ ਗਿਆ ਤਾਂ ਇਹ ਆਪਣੀ ਘਰਵਾਲੀ ਜਸਮੇਲ ਕੌਰ ਨੂੰ ਕਹਿਣ ਲੱਗਾ, ਮੈਨੂੰ ਤਾਂ ਕੰਮ ਹੈ, ਚੱਲ ਇਸ ਵਾਰ ਤੂੰ ਮਾਈਆਂ ਦੇ ਨਾਲ ਜਾ ਕੇ ਪੁੰਨਿਆ ਤੇ ਹਾਜ਼ਰੀ ਭਰ ਆ। ਤਾਂ ਇਹ ਬੀਬੀ ਸ਼ਾਮ ਕੌਰ ਦੇ ਨਾਲ ਰਲ ਕੇ ਪੁੰਨਿਆ ਤੇ ਪਹੁੰਚੀ। ਮੱਥਾ ਟੇਕ ਕੇ ਇਹ ਮਾਈਆਂ ਦੀਵਾਨ ਵਿੱਚ ਬੈਠ ਕੇ ਕੀਰਤਨ ਸੁਣਨ ਲੱਗੀਆਂ। ਜਿਸ ਵੇਲੇ ਸੁਬਾਹ 2 ਵਜੇ ਦਾ ਟਾਈਮ ਹੋਇਆ ਤਾਂ ਬੀਬੀ ਜਸਮੇਲ ਕੌਰ ਕਹਿੰਦੀ, ਭੈਣੇ ਸ਼ਾਮ ਕੌਰ, ਇਸ਼ਨਾਨ ਦਾ ਟਾਈਮ ਹੋ ਗਿਆ ਹੈ, ਆਪਾਂ ਇਸ਼ਨਾਨ ਕਰ ਲਈਏ। ਤਾਂ ਬੀਬੀ ਸ਼ਾਮ ਕੌਰ ਕਹਿੰਦੀ, ਭੈਣੇ, ਮੇਰਾ ਤਾਂ ਮੁੰਡਾ ਸੁੱਤਾ ਪਿਆ ਹੈ, ਮੈਂ ਇਸ ਦੇ ਕੋਲ ਬੈਠਦੀ ਹਾਂ, ਤੂੰ ਮਾਈਆਂ ਵਾਲੀ ਜਗ੍ਹਾ ਜਾ ਕੇ ਪੌਣੇ ਵਿੱਚ ਇਸ਼ਨਾਨ ਕਰ ਆ। ਬੀਬੀ ਮਾਈਆਂ ਵਾਲੀ ਜਗ੍ਹਾ ਇਸ਼ਨਾਨ ਕਰਕੇ ਆ ਕੇ ਕਹਿੰਦੀ, ਭੈਣੇ, ਲੈ, ਨਾਲੇ ਮੈਂ ਨਿਤਨੇਮ ਕਰਦੀ ਹਾਂ, ਨਾਲੇ ਤੇਰੇ ਮੁੰਡੇ ਕੋਲ ਬੈਠਦੀ ਹਾਂ, ਹੁਣ ਤੂੰ ਜਾ ਕੇ ਇਸ਼ਨਾਨ ਕਰ ਆ। ਬੀਬੀ ਜਸਮੇਲ ਕੌਰ ਮੁੰਡੇ ਗੁਰਸ਼ਰਨ ਸਿੰਘ ਕੋਲ ਬੈਠ ਗਈ ਤਾਂ ਬੀਬੀ ਸ਼ਾਮ ਕੌਰ ਇਸ਼ਨਾਨ ਕਰਨ ਚਲੀ ਗਈ। ਜਿਸ ਵੇਲੇ ਬੀਬੀ ਜਸਮੇਲ ਕੌਰ ਨੇ ਮੁੰਡੇ ਕੋਲ ਬੈਠੀ ਨੇ ਆਪਣੇ ਕੰਨਾਂ ਨੂੰ ਹੱਥ ਲਾਇਆ ਤਾਂ ਕੰਨ ਦਾ ਇੱਕ ਕਾਂਟਾ ਕੰਨ ਵਿੱਚ ਨਹੀਂ ਹੈ, ਇਸ਼ਨਾਨ ਵੇਲੇ ਸਰੋਵਰ ਵਿੱਚ ਡਿੱਗ ਪਿਆ ਸੀ। ਬੀਬੀ ਦਾ ਮਨ ਬਹੁਤ ਘਬਰਾ ਗਿਆ ਕਿ ਮੈਂ ਤਾਂ ਆਪਣੇ ਪਤੀ ਨੂੰ ਮਸਾਂ-ਮਸਾਂ ਗੁਰੂ ਨਾਲ ਜੋੜਿਆ ਹੈ, ਉਹ ਮੈਨੂੰ ਕਹਿੰਦਾ ਹੁੰਦਾ ਸੀ ਤੂੰ ਇਕੱਠ ਵਿੱਚ ਗਵਾਚ ਜਾਵੇਂਗੀ। ਉਹਨੇ ਤਾਂ ਮੈਨੂੰ ਕਹਿਣਾ ਹੈ, ਕਿਉਂ ਕੀਤੀ ਨਾ ਉਹੀ ਗੱਲ ਜਿਹੜੀ ਮੈਂ ਤੈਨੂੰ ਕਹਿੰਦਾ ਸੀ। ਹੋ ਸਕਦਾ ਹੈ ਗੁੱਸੇ ਵਿੱਚ ਅੱਗੇ ਵਾਸਤੇ ਮੈਨੂੰ ਇੱਥੇ ਆਉਣ ਹੀ ਨਾ ਦੇਵੇ। ਬੀਬੀ ਮਨ ਵਿੱਚ ਅਰਦਾਸਾਂ ਕਰਦੀ ਹੈ, ਹੇ ਬਾਬਾ ਨਾਨਕ, ਜਿਵੇਂ ਤਾਰਾ ਰਾਣੀ ਦੀ ਲਾਜ ਰੱਖੀ ਸੀ, ਅੱਜ ਮੇਰੀ ਵੀ ਗਰੀਬਣੀ ਦੀ ਲਾਜ ਰੱਖੋ। ਇਸ ਤਰ੍ਹਾਂ ਬੈਠੀ ਬੇਨਤੀਆਂ ਕਰੀ ਜਾਂਦੀ ਹੈ। ਜਦੋਂ ਬੀਬੀ ਸ਼ਾਮ ਕੌਰ ਨਹਾ ਕੇ ਆਈ ਤਾਂ ਇਸ ਨੂੰ ਬੀਬੀ ਜਸਮੇਲ ਕੌਰ ਕਹਿਣ ਲੱਗੀ, ਭੈਣੇ, ਮੇਰਾ ਤਾਂ ਕੰਨ ਦਾ ਕਾਂਟਾ ਕਿਤੇ ਲੈ ਕੇ ਡਿੱਗ ਪਿਆ, ਪਤਾ ਨਹੀਂ ਕਿੱਥੇ ਡਿੱਗਿਆ ਹੈ, ਪਰ ਤੂੰ ਮੁੰਡੇ ਨੂੰ ਸਾਂਭ, ਮੈਂ ਸਰੋਵਰ ਤੇ ਵੇਖ ਕੇ ਆਉਂਦੀ ਹਾਂ। ਇਤਨਾ ਕਹਿ ਕੇ ਸਰੋਵਰ ਵੱਲ ਤੁਰ ਪਈ। ਮਨ ਬੜਾ ਉਦਾਸ ਹੈ। ਮਨ ਵਿੱਚ ਬੇਨਤੀ ਕਰੀ ਜਾਂਦੀ ਹੈ, ਹੇ ਬਾਬਾ ਨਾਨਕ, ਮੇਰੀ ਲਾਜ ਰੱਖੋ, ਮੇਰਾ ਕਾਂਟਾ ਮੈਨੂੰ ਲੱਭ ਜਾਵੇ। ਇਸ ਤਰ੍ਹਾਂ ਜਿੱਥੇ ਇਸ਼ਨਾਨ ਕੀਤਾ ਸੀ ਉਸ ਪੌੜੀ ਉੱਤੇ ਪਾਣੀ ਵਿੱਚ ਵੜ ਕੇ ਬੀਬੀ ਹੱਥ ਮਾਰ ਕੇ ਕਾਂਟੇ ਨੂੰ ਲੱਭਣ ਲੱਗ ਪਈ। ਐਸੀ ਮਾਲਕ ਦੀ ਮਿਹਰ ਹੋਈ ਤਾਂ ਇਸ ਦੇ ਕਾਂਟਾ ਹੱਥ ਆ ਗਿਆ ਤਾਂ ਇਸ ਨੇ ਕਾਂਟਾ ਚੁੱਕ ਕੇ ਬਾਹਰ ਆ ਕੇ ਆਪ ਦੇ ਕੰਨ ਵਿੱਚ ਪਾ ਲਿਆ ਅਤੇ ਮਾਲਕ ਦਾ ਵਾਰ-ਵਾਰ ਧੰਨਵਾਦ ਕਰਦੀ ਹੈ ਕਿ ਹੇ ਮਾਲਕ, ਤੂੰ ਅੱਜ ਬੜੀ ਮੇਰੀ ਲਾਜ ਰੱਖੀ ਹੈ। ਸਾਖੀ ਭਾਈ ਤੇਜਾ ਸਿੰਘ ਦੀ। ਜ਼ਿਲ੍ਹਾ ਲੁਧਿਆਣਾ, ਥਾਣਾ ਰਾਏਕੋਟ, ਪਿੰਡ ਬਿੰਜਰ ਝੋਰੜਾ ਤੋਂ 10 ਕੁ ਕਿਲੋਮੀਟਰ ਹੈ। ਇਸ ਪਿੰਡ ਵਿੱਚ ਰਹਿਣ ਵਾਲੇ ਸਰਦਾਰ ਹੀਰਾ ਸਿੰਘ ਜੀ ਦੀ ਘਰ ਵਾਲੀ ਬੀਬੀ ਚਤਰ ਕੌਰ ਸਰੀਰ ਛੱਡ ਗਈ। ਕੁਝ ਸਮਾਂ ਪਾ ਕੇ ਇਸ ਦੇ ਮੁੰਡੇ ਤੇਜਾ ਸਿੰਘ ਦੇ ਘਰ ਵਾਲੀ ਵੀ ਸਰੀਰ ਛੱਡ ਗਈ। ਹੁਣ ਤੇਜਾ ਸਿੰਘ ਨੂੰ ਇੱਕ ਤਾਂ ਮਾਤਾ ਦਾ, ਦੂਜਾ ਘਰ ਵਾਲੀ ਦਾ ਵਿਛੋੜਾ, ਤੀਜਾ ਘਰ ਦਾ ਕੰਮ ਸਾਰਾ ਲਾ ਰੋਟੀ ਪਕਾਉਣ ਤੋਂ ਆਪ ਨੂੰ ਹੀ ਕਰਨਾ ਪੈ ਗਿਆ। ਜ਼ਮੀਨ ਵੀ ਠੀਕ ਹੀ ਸੀ, ਦੂਸਰਾ ਵਿਆਹ ਵੀ ਨਾ ਹੋਵੇ ਤਾਂ ਇਹ ਇੱਕ ਦਿਨ ਪਿੰਡ ਕੋਂਕੇ ਕਲਾਂ ਆ ਕੇ ਆਪ ਦੀ ਭੂਆ ਕੋਲ ਬਹੁਤ ਰੋਇਆ। ਕਹਿੰਦਾ, ਮੇਰਾ ਘਰ ਹੀ ਪੱਟਿਆ ਗਿਆ, ਮਾਤਾ ਅਤੇ ਘਰ ਵਾਲੀ ਸਰੀਰ ਛੱਡ ਗਈ, ਹੁਣ ਮੈਨੂੰ ਸਾਰਾ ਕੰਮ ਕਰਨਾ ਪੈਂਦਾ ਹੈ। ਤਾਂ ਇਸ ਦੀ ਭੂਆ ਕਹਿੰਦੀ, ਰੋਏ ਤੋਂ ਕੀ ਬਣਦਾ ਹੈ, ਜਾ ਕਲੇਰੀ ਬਾਬਾ ਨੰਦ ਸਿੰਘ ਜੀ ਤੇਰਾ ਘਰ ਪੂਰਾ ਕਰਨਗੇ, ਤੂੰ ਉੱਥੇ ਜਾ ਕੇ ਕੋਈ ਸੇਵਾ ਕਰ, ਜਦੋਂ ਕੋਈ ਸਮਾਂ ਬਣਿਆ ਉਦੋਂ ਬੇਨਤੀ ਕਰ ਦੇਵੀਂ।
ਤਾਂ ਭਾਈ ਤੇਜਾ ਸਿੰਘ ਨਾਨਕਸਰ ਆ ਕੇ ਜੋੜੇ ਸਾਂਭਣ ਦੀ ਸੇਵਾ ਕਰਨ ਲੱਗ ਪਿਆ। ਇਸ ਸਮੇਂ ਨਾਨਕਸਰ ਹਲਟੀ ਲੱਗੀ ਸੀ। ਬਾਬਾ ਜੀ ਨੇ ਹਲਟੀ ਗੇੜਨ ਵਾਸਤੇ 2-3 ਸੇਵਾਦਾਰ ਲਾਏ ਸਨ, ਕਿਉਂਕਿ ਇੱਥੋਂ ਪਾਣੀ ਸਾਰੇ ਪਾਸੇ ਵਰਤਿਆ ਜਾਂਦਾ ਸੀ। ਇਸ ਸਮੇਂ ਬੋਰ ਨਹੀਂ ਸਨ ਹੋਏ। ਭਾਈ ਤੇਜਾ ਸਿੰਘ ਨੇ ਪਿੰਡੋਂ ਲਿਆ ਕੇ ਹਲਟੀ ਤੇ ਬੋਤਾ ਜੋੜ ਦਿੱਤਾ। ਇਸ ਤਰ੍ਹਾਂ ਪਾਣੀ ਲੈਣਾ ਸੌਖਾ ਹੋ ਗਿਆ। ਇੱਕ ਦਿਨ ਰਾਤ ਨੂੰ ਇਸ਼ਨਾਨ ਦੇ ਸਮੇਂ ਜਿਸ ਵੇਲੇ ਊਠ ਹਲਟੀ ਨੂੰ ਜੋੜਿਆ ਤਾਂ ਪਾਣੀ ਵਾਲਾ ਪਾੜਛਾ, ਜਿਸ ਦੇ ਵਿੱਚ ਟਿੰਡਾਂ ਪਾਣੀ ਕੱਢ ਕੇ ਪਾਉਂਦੀਆਂ ਸਨ, ਇਹ ਵਿੰਗਾ ਹੋ ਗਿਆ। ਪਾਣੀ ਥੱਲੇ ਖੂਹੀ ਵਿੱਚ ਹੀ ਪਈ ਜਾਵੇ ਤਾਂ ਸਾਰੇ ਸੋਚਣ ਲੱਗੇ ਪਾਣੀ ਨਹੀਂ ਆਉਂਦਾ। ਜਦੋਂ ਦੇਖਿਆ ਪਾੜਛਾ ਲੋਹੇ ਦਾ ਵਿੰਗਾ ਹੋਇਆ ਪਿਆ ਹੈ। ਸੇਵਾਦਾਰ ਨੇ ਇਸ ਨੂੰ ਬਾਹਰ ਕੱਢ ਕੇ ਕੁੱਟ ਕੇ ਇਸ ਦੇ ਵੱਲ ਕੱਢਣੇ ਸ਼ੁਰੂ ਕੀਤੇ, ਪਰ ਖੜਕਾ ਬਹੁਤ ਹੋਵੇ। ਇਹਨਾਂ ਨੇ ਪਾੜਛਾ ਠੀਕ ਕਰਕੇ ਹਲਟੀ ਚਲਾ ਲਈ। ਅਗਲੇ ਦਿਨ ਬਾਬਾ ਜੀ ਨੇ ਸੇਵਾਦਾਰ ਅੰਦਰ ਬੁਲਾਏ, ਪੁੱਛਣਾ ਕੀਤਾ, ਰਾਤ ਨਿਤਨੇਮ ਦੇ ਟਾਈਮ ਠਾ ਠਾ ਦੀ ਆਵਾਜ਼ ਆਉਂਦੀ ਸੀ, ਇਹ ਇਤਨਾ ਖੜਕਾ ਕਿਉਂ ਕਰਦੇ ਸੀ? ਤਾਂ ਸੇਵਾਦਾਰਾਂ ਨੇ ਬੇਨਤੀ ਕੀਤੀ, ਹਲਟੀ ਤੇ ਬੋਤਾ ਜੋੜਿਆ ਸੀ, ਪਾੜਛਾ ਵਿੰਗਾ ਹੋਣ ਕਰਕੇ ਪਾਣੀ ਥੱਲੇ ਡਿੱਗਦਾ ਸੀ। ਅਸੀਂ ਉਸ ਨੂੰ ਕੁੱਟ ਕੇ ਠੀਕ ਕਰਕੇ ਫਿਰ ਬੋਤਾ ਜੋੜ ਕੇ ਪਾਣੀ ਵਰਤਿਆ। ਤਾਂ ਬਾਬਾ ਜੀ ਕਹਿੰਦੇ, ਬੋਤਾ ਇੱਥੇ ਕਿੱਥੋਂ ਆ ਗਿਆ? ਤਾਂ ਸੇਵਾਦਾਰ ਕਹਿੰਦੇ, ਜੀ ਪਿੰਡ ਬਿੰਜਲ ਤੋਂ ਭਾਈ ਤੇਜਾ ਸਿੰਘ ਲੈ ਕੇ ਆਇਆ ਹੈ। ਤਾਂ ਬਾਬਾ ਜੀ ਕਹਿੰਦੇ, ਤੁਸੀਂ ਆਪ ਦੀ ਸੇਵਾ ਛੱਡ ਦਿੱਤੀ, ਇਸ ਬੇਜ਼ੁਬਾਨ ਬੋਤੇ ਨੂੰ ਲਿਆ ਕੇ ਜੋੜ ਦਿੱਤਾ। ਤਾਂ ਭਾਈ ਤੇਜਾ ਸਿੰਘ ਨੇ ਬੇਨਤੀ ਕਰ ਦਿੱਤੀ, ਬਾਬਾ ਜੀ ਇਹ ਦਾਸ ਦੀ ਸੇਵਾ ਮਨਜ਼ੂਰ ਕਰੋ। ਤਾਂ ਬਾਬਾ ਜੀ ਕਹਿੰਦੇ, ਚੱਲ ਠੀਕ ਹੈ, ਗੁਰੂ ਨਾਨਕ ਦਾ ਘਰ ਹੈ, ਇੱਥੇ ਹਰੇਕ ਦਾ ਭਲਾ ਹੋਣਾ ਹੈ। ਇਸ ਤਰ੍ਹਾਂ ਭਾਈ ਤੇਜਾ ਸਿੰਘ ਦੀ ਸੇਵਾ ਨਿਭਦੀ ਰਹੀ। ਇੱਕ ਦਿਨ ਬਾਬਾ ਜੀ ਖੁਸ਼ ਹੋ ਕੇ ਭਾਈ ਤੇਜਾ ਸਿੰਘ ਨੂੰ ਕਹਿੰਦੇ, ਸੇਵਾ ਕਿਸ ਭਾਵਨਾ ਨਾਲ ਕਰਦਾ ਹੈ? ਇਸ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਜੀ ਮੈਨੂੰ ਬਹੁਤ ਦੁੱਖਾਂ ਨੇ ਘੇਰਿਆ ਹੈ। ਮੇਰੀ ਮਾਤਾ ਅਤੇ ਘਰ ਵਾਲੀ ਸਰੀਰ ਛੱਡ ਗਈ, ਹੁਣ ਮੈਨੂੰ ਆਪਦੇ ਪਿਤਾ ਬੁੱਢੇ ਨੂੰ ਸਾਂਭਣਾ ਪੈਂਦਾ ਹੈ। ਲਾ ਰੋਟੀਆਂ ਤੋਂ ਮੈਨੂੰ ਸਾਰਾ ਕੰਮ ਆਪ ਕਰਨਾ ਪੈਂਦਾ ਹੈ। ਆਪ ਜੀ ਕਿਰਪਾ ਕਰੋ, ਮੇਰਾ ਉਜੜਿਆ ਘਰ ਵਸ ਜਾਵੇ। ਤਾਂ ਬਾਬਾ ਜੀ ਨੇ ਮਿਹਰ ਦੇ ਘਰ ਵਿੱਚ ਆ ਕੇ ਬਚਨ ਕੀਤਾ, ਤੇਰੀ ਸੇਵਾ ਮਨਜ਼ੂਰ ਹੈ, ਬੁੱਢੇ ਨੂੰ ਨਾਲ ਲਿਆ ਕੇ ਅੰਮ੍ਰਿਤ ਛਕ ਲੈ, ਦੋਨੇ ਜਾਣੇ ਗੁਰੂ ਵਾਲੇ ਬਣੋ, ਨਿਤਨੇਮ ਕਰੋ, ਗੁਰੂ ਭਲੀ ਕਰੇਗਾ। ਭਾਈ ਤੇਜਾ ਸਿੰਘ ਨੇ ਬਾਬਾ ਜੀ ਦਾ ਬਚਨ ਮੰਨ ਕੇ ਬੁੱਢੇ ਨੂੰ ਅੰਮ੍ਰਿਤ ਛਕਾਇਆ, ਨਾਲੇ ਆਪ ਛਕ ਲਿਆ। ਥੋੜ੍ਹੇ ਸਮੇਂ ਬਾਅਦ ਐਸੀ ਮਿਹਰ ਹੋਈ, ਇਸ ਦੇ ਸਹੁਰਿਆਂ ਪਿੰਡ ਮੀਨੀਆਂ ਤੋਂ ਇਸ ਦੀ ਸਾਲੀ ਕਰਤਾਰ ਕੌਰ ਦਾ ਰਿਸ਼ਤਾ ਹੋ ਗਿਆ, ਜਿਸ ਦੇ 4 ਮੁੰਡੇ ਹੋਏ, ਜੀਤਾ ਸਿੰਘ, ਹਰਮੇਲ ਸਿੰਘ, ਹਰਨੇਕ ਸਿੰਘ, ਕੇਹਰ ਸਿੰਘ, ਜਿਸ ਕਰਕੇ ਇਸ ਦਾ ਘਰ ਹਰਾ ਭਰਾ ਹੋ ਗਿਆ।
ਬਾਬਾ ਨੰਦ ਸਿੰਘ ਜੀ ਦੇ ਚੋਲਾ ਬਦਲਣ ਤੋਂ ਬਾਅਦ ਇਹ ਬਾਬਾ ਈਸ਼ਰ ਸਿੰਘ ਜੀ ਦੀ ਸੰਗਤ ਕਰਦਾ ਰਿਹਾ। ਸਰੋਵਰ ਬਣਨ ਵੇਲੇ ਆਪ ਦੇ ਚਾਰੇ ਮੁੰਡੇ ਤੇ ਹੋਰ ਨਾਲ ਸੰਗੀ ਲਿਆ ਕੇ ਭਾਈ ਮੇਜਰ ਸਿੰਘ, ਭਾਈ ਹਜੂਰਾ ਸਿੰਘ, ਭਾਈ ਹਮੀਰ ਸਿੰਘ, ਹੌਲਦਾਰ ਪ੍ਰੀਤਮ ਸਿੰਘ, ਗੁਰਨਾਮ ਸਿੰਘ, ਭਾਈ ਚੂੜ ਸਿੰਘ ਨੂੰ ਨਾਲ ਲਿਆ ਕੇ ਸਰੋਵਰ ਅਤੇ ਗੁਰਦੁਆਰਾ ਬਣਨ ਵੇਲੇ ਸੇਵਾ ਕਰਦਾ ਰਿਹਾ ਅਤੇ ਪ੍ਰਸ਼ਾਦਾ ਵੀ ਨਾਨਕਸਰ ਇਹਨਾਂ ਸੰਗੀਆਂ ਨੇ ਪੱਕਾ ਹੀ ਲਾ ਦਿੱਤਾ। ਜਿਸ ਵੇਲੇ ਚਾਰੇ ਮੁੰਡੇ ਜਵਾਨ ਹੋ ਕੇ ਬੱਚਿਆਂ ਵਾਲੇ ਹੋਏ ਤਾਂ ਇਹ ਬਿਰਧ ਹੋ ਗਿਆ, ਫਿਰ ਵੀ ਉਪਰਾਲਾ ਕਰਕੇ ਖੇਤ ਮੋਟਰ ਤੇ ਜਾਂਦਾ ਆਉਂਦਾ ਸੀ। ਇੱਕ ਦਿਨ ਖੇਤ ਮੋਟਰ ਤੇ ਆਪਣੇ ਮੁੰਡੇ ਜੀਤਾ ਸਿੰਘ ਨੂੰ ਕਹਿੰਦਾ, ਬੇਟਾ, ਮੇਰੀਆਂ ਇੱਕ ਦੋ ਗੱਲਾਂ ਸੁਣ ਲੈ ਜੋ ਤੇਰੇ ਕੰਮ ਦੀਆਂ ਹਨ। ਮੈਨੂੰ ਗੱਡੀ ਲਿਜਾਣ ਵਾਸਤੇ ਤਿਆਰ ਹੈ, ਮੇਰਾ ਟਿਕਟ ਕੱਟਿਆ ਗਿਆ ਹੈ, ਮੇਰੇ ਕਫ਼ਨ ਦੇ ਲੀੜੇ ਰਾਏਕੋਟ ਤੋਂ ਸਵਾ ਲਿਆ। ਪਰਸੋਂ ਨੂੰ ਮੈਂ ਗੱਡੀ ਤੇ ਸੱਚਖੰਡ ਨੂੰ ਚਲੇ ਜਾਣਾ ਹੈ। ਮੇਰੇ ਮਰੇ ਤੋਂ ਰੋਣਾ ਨਹੀਂ, ਕੀਰਤਨ ਕਰਵਾਉਣਾ ਹੈ, ਫੁੱਲ ਨਾਨਕਸਰ ਮੱਥਾ ਟੇਕ ਕੇ ਹਰੀਕੇ ਪੱਤਣ ਪਾ ਕੇ ਆਉਣੇ ਹਨ। ਉਹੀ ਗੱਲ ਅਗਲੇ ਦਿਨ ਲੱਤਾਂ ਤੇ ਸੋਜ ਆ ਗਈ ਤਾਂ ਜੀਤਾ ਸਿੰਘ ਨੇ ਸੋਚਿਆ, ਬੁੱਢਾ ਤਾਂ ਸੱਚੀ ਹੀ ਜਾਵੇਗਾ, ਮੌਤ ਦੀਆਂ ਨਿਸ਼ਾਨੀਆਂ ਦਿਸਦੀਆਂ ਹਨ। ਇਸ ਨੇ ਸਾਰੇ ਘਰਦਿਆਂ ਨੂੰ ਦੱਸਿਆ ਤਾਂ ਸਾਰੇ ਘਰ ਦੇ ਕੋਲ ਬੈਠ ਕੇ ਪੁੱਛਣ ਲੱਗੇ, ਬਾਬਾ ਕੀ ਗੱਲ ਹੈ? ਤਾਂ ਸਰਦਾਰ ਤੇਜਾ ਸਿੰਘ ਜੀ ਕਹਿਣ ਲੱਗੇ, ਦਰਗਾਹੋਂ ਸੱਦਾ ਆ ਗਿਆ, ਕੱਲ੍ਹ ਨੂੰ ਮੈਂ ਚਲੇ ਜਾਣਾ ਹੈ, ਗੱਡੀ ਦੀ ਸੀਟ ਮਿਲ ਗਈ, ਮੇਰਾ ਟਿਕਟ ਕੱਟਿਆ ਗਿਆ। ਉਹੀ ਗੱਲ ਅਗਲੇ ਦਿਨ ਗੱਲਾਂ ਕਰਦੇ ਕਰਦੇ ਕਹਿਣ ਲੱਗੇ, ਬਾਬਾ ਜੀ ਲੈਣ ਆ ਗਏ। ਇਸ ਤਰ੍ਹਾਂ 5 ਵਾਰੀ ਵਾਹਿਗੁਰੂ ਵਾਹਿਗੁਰੂ ਕਹਿ ਕੇ ਸਰੀਰ ਛੱਡ ਦਿੱਤਾ। ਇਸ ਦੇ ਪਰਿਵਾਰ ਨੇ ਇਸ ਦਾ ਦਸਹਿਰਾ ਕੀਤਾ, ਕੀਰਤਨ ਕਰਵਾਇਆ, ਫੁੱਲ ਹਰੀਕੇ ਪੱਤਣ ਜਾ ਪਾਏ। ਇਸ ਦਾ ਪਰਿਵਾਰ ਨਾਨਕਸਰ ਨਾਲ ਜੁੜਿਆ ਆ ਰਿਹਾ ਹੈ। ਪਿੰਡ ਬਿੰਜਲ ਬਾਬਾ ਜੀ 4 ਵਾਰੀ ਆਏ, ਸੰਗਤ ਲੈ ਕੇ ਜਾਂਦੀ ਰਹੀ। 3 ਵਾਰੀ ਪਿੰਡ ਦੇ ਗੁਰਦੁਆਰੇ, ਇੱਕ ਵਾਰੀ ਸਕੂਲ ਵਿੱਚ ਦੀਵਾਨ ਲੱਗੇ। ਨਾਨਕਸਰ ਕੋਈ ਵੀ ਸੇਵਾ ਚੱਲਦੀ ਜਾਂ ਪਿੰਡ ਝੋਰੜੀ, ਇਹ ਸੰਗਤ ਜਾ ਕੇ ਸੇਵਾ ਕਰਦੀ ਰਹੀ। ਹੁਣ ਜਿਹੜੀ ਪਿੰਡ ਬਸੀਆਂ ਤੋਂ ਝੋਰੜਾ ਨੂੰ ਸੜਕ ਜਾਂਦੀ ਹੀ, ਇਸ 'ਤੇ ਮਿੱਟੀ ਪੈਂਦੀ ਸੀ। ਤਾਂ ਇੱਥੋਂ ਦੀ ਸੰਗਤ ਇੱਕ ਦਿਨ ਮਿੱਟੀ ਪਾਉਣ ਗਈ। ਦੂਸਰੇ ਦਿਨ ਸੰਗਤ ਕਹਿੰਦੀ, ਚਲੋ ਅੱਜ ਰਹਿਣ ਦਿੰਦੇ ਹਾਂ, ਕਿਤੇ ਫੇਰ ਚਲੇ ਆਵਾਂਗੇ। ਤਾਂ ਇੱਥੋਂ ਦੇ ਭਾਈ ਮੇਜਰ ਸਿੰਘ ਜੀ ਇੱਕ ਬੰਦੇ ਨੂੰ ਨਾਲ ਲੈ ਕੇ ਅਤੇ ਨਾਲ ਢੋਲ ਵਾਲੇ ਨੂੰ ਲੈ ਕੇ ਤਿੰਨੇ ਹੀ ਬਸੀਆਂ ਸੜਕ 'ਤੇ ਮਿੱਟੀ ਪਾਉਣ ਚਲੇ ਗਏ। ਬਾਬਾ ਜੀ ਝੋਰੜੀ ਠਹਿਰੇ ਹੋਏ ਸਨ। ਪਿੰਡ ਬਸੀਆਂ ਤੋਂ ਪਿੰਡ ਝੋਰੜਾ ਨੂੰ ਰਸਤਾ ਜਾਂਦਾ ਹੈ, ਇਸ 'ਤੇ ਮਿੱਟੀ ਪਾਉਣੀ ਸੀ। ਕਿਉਂਕਿ ਇਹ ਸੜਕ ਪੱਕੀ ਬਣਨੀ ਸੀ, ਪਰ ਬਸੀਆਂ ਪਿੰਡ ਕੋਲ ਛੱਪੜ ਦੇ ਨਾਲ ਬਹੁਤ ਨੀਵਾਂ ਥਾਂ ਸੀ। ਕਰੇਨ ਹੈ ਨਹੀਂ ਸੀ, ਟੋਕਰੇ ਕਹੀਆਂ ਨਾਲ ਮਿੱਟੀ ਪਾਉਂਦੇ ਸੀ। ਇੱਥੇ ਮਿੱਟੀ ਬਹੁਤ ਪੈਂਦੀ ਸੀ। ਬਾਬਾ ਜੀ ਨੇ ਇੱਥੇ ਪਿੰਡਾਂ ਦੀ ਸੰਗਤ ਨੂੰ ਇਸ਼ਾਰਾ ਕੀਤਾ ਤਾਂ ਸੰਗਤ ਨੇ ਆ ਕੇ ਰੋਜ਼ ਇੱਥੇ ਮਿੱਟੀ ਪਾਉਣੀ। ਸਮਾਪਤੀ ਵੇਲੇ ਸਾਰਿਆਂ ਨੂੰ ਪ੍ਰਸੰਨਤਾ ਦੇ ਕੇ ਤੋਰਨਾ।
ਇੱਕ ਦਿਨ ਸੰਗਤ ਮਿੱਟੀ ਪਾਉਣ ਆਈ ਤਾਂ ਪਿੰਡ ਬਿੰਜਲ ਤੋਂ ਭਾਈ ਮੇਜਰ ਸਿੰਘ ਢੋਲ ਵਾਲੇ ਨੂੰ ਲੈ ਕੇ ਤੁਰ ਪਿਆ। ਇੱਕ ਬੰਦਾ ਨਾਲ ਹੋਰ ਤੁਰ ਪਿਆ ਜਿੱਥੇ ਮਿੱਟੀ ਪੈਂਦੀ ਸੀ। ਭਾਈ ਮੇਜਰ ਸਿੰਘ ਅਤੇ ਨਾਲ ਦਾ ਬੰਦਾ ਕਹੀਆਂ ਲੈ ਕੇ ਮਿੱਟੀ ਪਾਉਣ ਲੱਗ ਪਏ। ਢੋਲ ਵਾਲਾ ਢੋਲ ਵਜਾਉਣ ਲੱਗ ਪਿਆ। ਜਦੋਂ ਢੋਲ ਦਾ ਉੱਚੀ ਉੱਚੀ ਡੱਗਾ ਲਾਵੇ ਤਾਂ ਸਾਰੇ ਪੁੱਛਣ, ਬੱਲੇ ਵੀ ਬੱਲੇ, ਇਹ ਢੋਲ ਵਾਲੀ ਸੰਗਤ ਅੱਜ ਕਿੱਥੋਂ ਆਈ ਹੈ? ਤਾਂ ਇਹ ਦੱਸਣ ਜੀ ਬਿੰਜਲ ਤੋਂ। ਤਾਂ ਸਾਰੇ ਹੀ ਕਹਿਣ, ਬੱਲੇ ਵੀ ਬੱਲੇ, ਅੱਜ ਤਾਂ ਬਿੰਜਲ ਵਾਲੇ ਕਮਾਲ ਕਰੀ ਜਾਂਦੇ ਹਨ। ਸਾਰਾ ਦਿਨ ਇਸੇ ਤਰ੍ਹਾਂ ਹੀ ਬੱਲੇ ਬੱਲੇ ਹੁੰਦੀ ਰਹੀ। ਜਿਸ ਵੇਲੇ ਸ਼ਾਮ ਨੂੰ ਸਮਾਪਤੀ ਹੋਈ, ਬਾਬਾ ਜੀ ਪ੍ਰਸ਼ਾਦ ਦੇਣ ਲੱਗੇ। ਕਿਸੇ ਪਿੰਡ ਦਾ 100 ਬੰਦਾ, ਕਿਸੇ ਦਾ 200 ਬੰਦਾ, ਕਿਤੋਂ 40, ਕਿਤੋਂ 50, ਇਸ ਤਰ੍ਹਾਂ ਸੰਗਤ ਭੁਗਤੀ ਗਈ। ਜਿਸ ਵੇਲੇ ਬਿੰਜਲ ਦੀ ਸੰਗਤ ਨੂੰ ਆਵਾਜ਼ ਪਈ ਤਾਂ ਭਾਈ ਮੇਜਰ ਸਿੰਘ ਢੋਲ ਵਾਲੇ ਨੂੰ ਅਤੇ ਆਪ ਦੇ ਦੂਸਰੇ ਸਾਥੀ ਨੂੰ ਨਾਲ ਲੈ ਕੇ ਬਾਬਾ ਜੀ ਦੇ ਮੂਹਰੇ ਹੱਥ ਬੰਨ੍ਹ ਕੇ ਖੜ੍ਹ ਕੇ ਕਹਿੰਦਾ, ਅੱਜ ਤਾਂ ਅਸੀਂ ਤਿੰਨ ਜਣੇ ਹੀ ਆਏ ਹਾਂ। ਤਾਂ ਸਾਰੀ ਸੰਗਤ ਹੱਸ ਪਈ। ਕਹਿੰਦੇ, ਸਾਰਾ ਦਿਨ ਬਿੰਜਲ ਦੀ ਬੱਲੇ ਬੱਲੇ ਹੁੰਦੀ ਰਹੀ, ਪਰ ਬੰਦੇ ਤਿੰਨ ਜਾਣੇ ਹਨ। ਤਾਂ ਬਾਬਾ ਜੀ ਖੁਸ਼ ਹੋ ਕੇ ਕਹਿਣ ਲੱਗੇ, ਹੈ ਤਾਂ ਭਾਵੇਂ ਤਿੰਨ ਜਾਣੇ ਹੀ, ਪਰ ਵੇਖ ਲਵੋ, ਬਿੰਜਲ ਦੇ ਢੋਲ ਦੇ ਡੱਗੇ ਨੇ ਖੜਕਾ ਕਰ ਕਰ ਕੇ ਸਾਰਿਆਂ ਨੂੰ ਤੁਹਾਨੂੰ ਕਾਇਮ ਰੱਖਿਆ। ਇਹੋ ਜਿਹੇ ਹੌਸਲੇ ਵਧਾਉਣ ਵਾਲੇ, ਸੇਵਾ ਕਰਨ ਅਤੇ ਕਰਾਉਣ ਵਾਲੇ ਗੁਰੂ ਘਰ ਪ੍ਰਵਾਨ ਹਨ। ਤਾਂ ਬਾਬਾ ਜੀ ਨੇ ਭਾਈ ਮੇਜਰ ਸਿੰਘ ਨੂੰ ਅਤੇ ਢੋਲ ਵਾਲੇ ਨੂੰ, ਤੀਸਰੇ ਨਾਲ ਦੇ ਨੂੰ ਵੀ ਪ੍ਰਸ਼ਾਦ ਦੇ ਕੇ ਖੁਸ਼ ਕਰਕੇ ਤੋਰਿਆ। ਸਾਖੀ ਪਿੰਡ ਬਿੰਜਲ ਦੀ। ਪਿੰਡ ਬਿੰਜਲ ਪਿੰਡ ਝੋਰੜਾ ਤੋਂ 10 ਕੁ ਕਿਲੋਮੀਟਰ ਤੇ ਹੈ। ਇੱਥੋਂ ਦੀ ਸੰਗਤ ਨੇ ਪਿੰਡ ਝੋਰੜੀ ਪ੍ਰਸ਼ਾਦਾ ਲਾਇਆ ਹੈ। ਇਸ ਪਿੰਡ ਮੱਕੀ ਅਤੇ ਕਣਕ ਦੀ ਫਸਲ ਬੜੀ ਸੋਹਣੀ ਹੁੰਦੀ ਹੈ। ਸਿਆਲ ਦੇ ਮਹੀਨੇ ਸੰਗੀਆਂ ਨੇ ਪਿਆਰ ਨਾਲ ਮੱਕੀ ਦਾ ਪ੍ਰਸ਼ਾਦਾ ਅਤੇ ਸੋਹਣਾ ਸਰ੍ਹੋਂ ਦਾ ਸਾਗ ਬਣਾ ਕੇ ਝੋਰੜੀ ਠਾਠ ਵਿੱਚ ਭੇਜਣਾ। ਜਦੋਂ ਕੁਝ ਦਿਨ ਮੱਕੀ ਦਾ ਪ੍ਰਸ਼ਾਦਾ ਅਤੇ ਸਰ੍ਹੋਂ ਦਾ ਸਾਗ ਜਾਂਦਾ ਰਿਹਾ ਤਾਂ ਇੱਕ ਦਿਨ ਪ੍ਰਸ਼ਾਦੇ ਵਾਲੇ ਨੇ ਸਤਿਨਾਮ ਦੀ ਆਵਾਜ਼ ਦੇ ਕੇ ਕਿਹਾ, ਸਤਿਨਾਮ ਜੀ, ਪ੍ਰਸ਼ਾਦਾ ਆ ਗਿਆ। ਤਾਂ ਪਾਸੇ ਤੋਂ ਸੇਵਾਦਾਰ ਲਾਂਗਰੀ ਨੂੰ ਕਹਿੰਦਾ, ਫੜ ਲੈ ਬਿੰਜਲ ਵਾਲਿਆਂ ਦਾ ਪ੍ਰਸ਼ਾਦਾ। ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ ਨਿੱਤ ਹੀ ਲਈ ਆਉਂਦੇ ਹਨ, ਹੋਰ ਕੋਈ ਸਬਜ਼ੀ ਦਾਲ ਲਿਆਉਂਦੇ ਹੀ ਨਹੀਂ। ਪ੍ਰਸ਼ਾਦੇ ਵਾਲੇ ਦਾ ਮਨ ਇਹ ਗੱਲ ਸੁਣ ਕੇ ਖਰਾਬ ਜਿਹਾ ਹੋ ਗਿਆ। ਮਨ ਵਿੱਚ ਸੋਚਦਾ ਹੈ, ਮਨਾ, ਮੈਂ ਤਾਂ ਪਿਆਰ ਨਾਲ ਲੈ ਕੇ ਆਉਂਦਾ ਹਾਂ, ਸੰਗਤ ਭੇਜਦੀ ਹੈ, ਪਰ ਇਹਨਾਂ ਦੇ ਪਸੰਦ ਹੀ ਨਹੀਂ ਆਉਂਦਾ। ਤਾਂ ਅੰਤਰਯਾਮੀ ਬਾਬਾ ਜੀ ਨੇ ਅੰਦਰੋਂ ਸੁਨੇਹਾ ਭੇਜਿਆ ਕਿ ਬਿੰਜਲ ਵਾਲਾ ਜੋ ਪ੍ਰਸ਼ਾਦਾ ਲੈ ਕੇ ਆਇਆ ਹੈ, ਉਸ ਨੂੰ ਸਾਡੇ ਕੋਲ ਲੈ ਕੇ ਆਵੋ। ਇਸ ਨੇ ਜਾ ਮੱਥਾ ਟੇਕਿਆ ਤਾਂ ਬਾਬਾ ਜੀ ਕਹਿਣ ਲੱਗੇ, ਸ਼ਾਬਾਸ਼ ਭਾਈ, ਗੁਰੂ ਨਾਨਕ ਦੇ ਘਰ ਦੀ ਡਿਊਟੀ ਕਰ ਰਿਹਾ ਹੈ, ਤਕੜਾ ਹੋ ਕੇ ਕਰਨੀ ਹੈ।
ਨਾਲ ਹੀ ਹੁਣੇ ਜਿਹੜੇ ਬੰਦੇ ਨੇ ਕਿਹਾ ਸੀ ਕਿ ਬਿੰਜਲ ਵਾਲੇ ਮੱਕੀ ਦੀਆਂ ਰੋਟੀਆਂ ਅਤੇ ਸਾਗ ਹੀ ਚੁੱਕ ਲਿਆਉਂਦੇ ਹਨ, ਇਸ ਨੂੰ ਬੁਲਾ ਲਿਆ। ਹੋਰ ਵੀ ਸੇਵਾਦਾਰ ਕੋਲ ਬੁਲਾ ਲਏ। ਬਾਬਾ ਜੀ ਕਹਿਣ ਲੱਗੇ, ਤੈਨੂੰ ਇੱਥੇ ਵਿਹਲੇ ਬੈਠੇ ਨੂੰ ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ ਮਿਲਦਾ ਹੈ, ਜੋ ਪਿੰਡਾਂ ਵਿੱਚ ਇਸ ਨੂੰ ਇੱਕ ਨਿਆਮਤ ਮੰਨਦੇ ਹਨ। ਤੇਰੇ ਇਹ ਪਸੰਦ ਨਹੀਂ ਆਉਂਦਾ। ਕਿਸਾਨ ਕਿੰਨੀ ਮਿਹਨਤ ਕਰਕੇ ਫਸਲ ਪੈਦਾ ਕਰਦਾ ਹੈ, ਫਿਰ ਪ੍ਰਸ਼ਾਦਾ ਪਕਾ ਕੇ ਪਿਆਰ ਨਾਲ ਇੱਥੇ ਲੈ ਕੇ ਆਉਂਦੇ ਹਨ ਤੇ ਤੂੰ ਇਸ ਨੂੰ ਇਹ ਗੱਲ ਕਿਵੇਂ ਕਹੀ? ਇਸ ਨੇ ਬਚਨ ਕਰਕੇ ਬਾਬਾ ਜੀ ਨੇ ਸਫਾ ਜੰਗ ਦੇ ਡੰਡੇ ਇਸ ਦੀ ਕੰਡ ਵਿੱਚ ਦੋ ਤਿੰਨ ਜੜ ਦਿੱਤੇ। ਕਹਿੰਦੇ, ਵਿਹਲਾ ਖਾ ਕੇ ਹਰਾਮਜ਼ਾਦੀਆਂ ਕਰਦਾ ਹੈ, ਜਾ ਭੱਜ ਜਾ ਘਰ ਨੂੰ, ਤੇਰਾ ਮਨ ਪਦਾਰਥਾਂ ਵਿੱਚ ਹੀ ਖੜ੍ਹਾ ਹੈ। ਤਾਂ ਇਸ ਨੇ ਡਿੱਗ ਕੇ ਚਰਨ ਫੜ ਕੇ ਬੇਨਤੀ ਕੀਤੀ ਕਿ ਬਾਬਾ ਜੀ, ਭੁੱਲ ਹੋ ਗਈ। ਤਾਂ ਬਾਬਾ ਜੀ ਮਿਹਰ ਦੇ ਘਰ ਵਿੱਚ ਆ ਕੇ ਕਹਿਣ ਲੱਗੇ, ਅੱਗੇ ਵਾਸਤੇ ਇਹੋ ਜਿਹੀ ਕਿਸੇ ਵੀ ਸੇਵਾਦਾਰ ਨੇ ਗੱਲ ਨਹੀਂ ਕਰਨੀ। ਇਹ ਨਾਨਕਸਰ ਦੀ ਮਰਿਆਦਾ ਹੈ, ਜੋ ਵੀ ਸੰਗੀ ਸ਼ਰਧਾ ਨਾਲ ਲੈ ਕੇ ਆਉਂਦੇ ਹਨ, ਉਹੀ ਗੁਰੂ ਸਾਹਿਬ ਨੂੰ ਭੋਗ ਲਵਾ ਕੇ ਵਰਤਣਾ ਹੈ। ਪਦਾਰਥਾਂ ਦੇ ਮਗਰ ਨਹੀਂ ਲੱਗਣਾ। ਕਮਾਈ ਕਰੋ, ਨਿਤਨੇਮ ਵੱਧ ਤੋਂ ਵੱਧ ਕਰੋ। ਆਈਆਂ ਸੰਗਤਾਂ ਨੂੰ ਪਿਆਰ ਨਾਲ ਸਾਂਭਣਾ ਹੈ, ਕਿਸੇ ਵੀ ਸੰਗੀ ਦਾ ਦਿਲ ਨਹੀਂ ਤੋੜਨਾ। ਇਹ ਗੁਰੂ ਦੀਆਂ ਸੰਗਤਾਂ ਹਨ, ਗੁਰੂ ਤਾਂ ਹੀ ਖੁਸ਼ ਹੋਵੇਗਾ ਜੇ ਆਪਾਂ ਗੁਰੂ ਮਰਿਆਦਾ ਵਿੱਚ ਚੱਲਾਂਗੇ। ਤਾਂ ਇਸ ਨੇ ਸੱਤ ਬਚਨ ਕਿਹਾ। ਹੋਰ ਵੀ ਸੇਵਾਦਾਰਾਂ ਨੂੰ ਸਮਝ ਪੈ ਗਈ ਅਤੇ ਪ੍ਰਸ਼ਾਦੇ ਵਾਲਾ ਵੀ ਖੁਸ਼ ਹੋ ਗਿਆ। ਇਸ ਨੂੰ ਪ੍ਰਸ਼ਾਦ ਦੇ ਕੇ ਬਚਨ ਕੀਤਾ, ਤਕੜਾ ਹੋ ਕੇ ਆਪ ਦੀ ਡਿਊਟੀ ਕਰਨੀ ਹੈ। ਗੁਰੂ ਘਰ ਦੀ ਸੇਵਾ ਭਾਗਾਂ ਨਾਲ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।